ਬਹੁਤ ਹੀ ਸਤਿਕਾਰਯੋਗ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ Khatriwala ਇੱਕ ਕਵਿਤਾ ਲੈ ਕੇ ਪੇਸ਼ ਹਾਂ। ਕਵਿਤਾ ਦੇ ਬੋਲ ਨੇ: ਮਨ ਆਪਣਾ ਸਮਝਾ ਲਿਆ ਜਾਵੇ, ਰੰਗ ਰੋਗਨ ਕਰਵਾ ਲਿਆ ਜਾਵੇ, ਮਨ ਆਪਣਾ ਸਮਝਾ ਲਿਆ ਜਾਵੇ। ਮਨ ਆਪਣਾ ਸਮਝਾ ਲਿਆ ਜਾਵੇ, ਰੰਗ ਰੋਗਨ ਕਰਵਾ ਲਿਆ ਜਾਵੇ, ਛੁੱਟੀਆਂ ਵਧਣ ਦੀ ਆਸ ਨਹੀਂ ਲੱਗਦੀ। ਮਨ ਆਪਣਾ ਸਮਝਾ ਲਿਆ ਜਾਵੇ, ਰੰਗ ਰੋਗਨ ਕਰਵਾ ਲਿਆ ਜਾਵੇ। ਹੇਅਰ ਡਰੈਸਰ ਵੀ ਨੇ ਧੂਫ ਦਿਖਾਉਂਦੇ, ਹੇਅਰ ਡਰੈਸਰ ਵੀ ਨੇ ਧੂਫ ਦਿਖਾਉਂਦੇ, ਬਿਊਟੀ ਪਾਰਲਰ ਵਾਲੇ ਆਸਾਂ ਲਾਉਂਦੇ, ਚਿਹਰਾ ਆਪਣਾ ਚਮਕਾ ਲਿਆ ਜਾਵੇ, ਮਨ ਆਪਣਾ ਸਮਝਾ ਲਿਆ ਜਾਵੇ, ਰੰਗ ਰੋਗਨ ਕਰਵਾ ਲਿਆ ਜਾਵੇ। ਮਨ ਆਪਣੇ ਨੂੰ ਤਕੜਾ ਕਰਕੇ, ਮਨ ਆਪਣੇ ਨੂੰ ਤਕੜਾ ਕਰਕੇ, ਸਕੂਲ ਖੁੱਲ੍ਹ ਜਾਣੇ ਨੇ ਭਲਕੇ, ਗੀਤ ਗਿਆਨ ਦਾ ਗਾ ਲਿਆ ਜਾਵੇ, ਮਨ ਆਪਣਾ ਸਮਝਾ ਲਿਆ ਜਾਵੇ, ਰੰਗ ਰੋਗਨ ਕਰਵਾ ਲਿਆ ਜਾਵੇ, ਮਨ ਆਪਣਾ ਸਮਝਾ ਲਿਆ ਜਾਵੇ। ਹੁਣ ਨਹੀਂ ਆਪਾਂ ਜਿੱਦ ਪੁਗਾਉਣੀ, ਹੁਣ ਨਹੀਂ ਆਪਾਂ ਜਿੱਦ ਪੁਗਾਉਣੀ, ਇਕੱਠੇ ਹੋ ਕੇ ਲੋਹੜੀ ਪਾਉਣੀ, ਧਿਆਨ ਧੂਣੇ ਵੱਲ ਲਾ ਲਿਆ ਜਾਵੇ, ਮਨ ਆਪਣਾ ਸਮਝਾ ਲਿਆ ਜਾਵੇ, ਰੰਗ ਰੋਗਨ ਕਰਵਾ ਲਿਆ ਜਾਵੇ। ਆਓ ਗਿਆਨ ਦੀਆਂ ਬਾਤਾਂ ਪਾਈਏ, ਆਓ ਗਿਆਨ ਦੀਆਂ ਬਾਤਾਂ ਪਾਈਏ, ਬੱਚਿਆਂ ਵਿੱਚ ਆਪਾਂ ਰਚ ਜਾਈਏ, ਜ਼ਿੰਦਗੀ ਦਾ ਸਫ਼ਰ ਅੱਗੇ ਵਧਾ ਲਿਆ ਜਾਵੇ, ਮਨ ਆਪਣਾ ਸਮਝਾ ਲਿਆ ਜਾਵੇ, ਰੰਗ ਰੋਗਨ ਕਰਵਾ ਲਿਆ ਜਾਵੇ। ਖੱਤਰੀ ਵਾਲੇ ਨੇ ਉਹਦੀ ਰਜ਼ਾ 'ਚ ਰਹਿਣਾ, ਖੱਤਰੀ ਵਾਲੇ ਨੇ ਉਹਦੀ ਰਜ਼ਾ 'ਚ ਰਹਿਣਾ, ਹਰ ਸੁੱਖ ਦੁੱਖ ਭਾਣਾ ਮੰਨ ਕੇ ਸਹਿਣਾ, ਗੀਤ ਕੁਦਰਤ ਦਾ ਗਾ ਲਿਆ ਜਾਵੇ, ਮਨ ਆਪਣਾ ਸਮਝਾ ਲਿਆ ਜਾਵੇ, ਰੰਗ ਰੋਗਨ ਕਰਵਾ ਲਿਆ ਜਾਵੇ, ਮਨ ਆਪਣਾ ਸਮਝਾ ਲਿਆ ਜਾਵੇ, ਰੰਗ ਰੋਗਨ ਕਰਵਾ ਲਿਆ ਜਾਵੇ। ਧੰਨਵਾਦ।